ਵੀ ਹੈਗੇ ਆ, ਉਹ ਸਾਨੂੰ ਦਿੱਤੇ ਜਾਣ। ਕੋਈ ਸਵਾਲ ਆਗੂ, ਖਾਸ ਕਰਕੇ ਜਿਹੜੇ ਆਗੂ ਟੀਮ ਆ ਉਹਨਾਂ ਨੂੰ, ਹੋਰ ਵੀ ਸਾਡੇ ਦਰਸ਼ਨ ਸਿੰਘ ਘੋਲੀਆ, ਜਿੰਨੇ ਨਰਿੰਦਰ ਰਿੰਦੀ ਨੂੰ ਅਸੀਂ ਅਪੀਲ ਕਰਦੇ ਕਿ ਉਹ ਵੀ ਆ ਕੇ ਰੱਖਣਗੇ। ਸਾਥੀ ਵਿਸਾਖਾ ਸਿੰਘ ਜੀ, ਸਾਥੀ ਵਿਸਾਖਾ ਸਿੰਘ ਜੀ।
ਯੋਗ ਸਾਥੀਓ ਤੇ ਪ੍ਰਧਾਨਗੀ ਮੰਡਲ ਜੀ, ਪਰ ਇਹਦੇ 'ਚ ਕੁਝ ਥੋੜ੍ਹੀ ਰਾਖੀ ਨਹੀਂ ਕੀਤੀ। ਸਾਹ ਢੰਗ ਨਾਲ ਜਿਹੜੇ ਆਪਦੇ ਫੈਸਲੇ ਆ ਉਹ ਸਿੱਧੇ ਮਤਲਬ ਥੱਲੇ ਰਿਲੀਜ਼ ਕੀਤੇ ਜਾਂਦੇ, ਮਤਲਬ ਬਣਾ ਕੇ ਸਿੱਧੀ ਗੁੱਟਬੰਦੀ ਪਹਿਲਾਂ ਤੋਂ ਪੈਦਾ ਕੀਤੀ ਗਈ ਹੈ। ਇੱਕ ਨੁਕਤਾ ਹੋਰ ਨੋਟ, ਉਹ MSP ਦੀ ਮੰਗ ਕਹਿ ਕੇ ਰੱਦ ਕੀਤੀ ਜਾਂਦੀ ਸੀ। ਕਿਸਾਨ ਜਥੇਬੰਦੀ ਦੇ ਜਿਹੜੀਆਂ ਉੱਥੇ ਐਲਾਨੀਆ ਤੌਰ ਤੇ ਜਿਹੜੀਆਂ ਇਹ ਮੰਗਾਂ ਸੀ ਸਾਡੀਆਂ, ਜਿਹੜੀਆਂ ਵਾਜਬ ਮੰਗਾਂ ਸੀ, ਅਸਤੀਫੇ ਦੇ ਜਾਂਦੇ ਰਹੇ। ਤਾਂ ਉਹਨਾਂ ਵੀ ਉਸੇ ਸਮੇਂ ਜਦੋਂ ਕੋਈ ਸਾਥੀ ਅਸਤੀਫਾ ਦਿੰਦਾ ਹੋਇਆ, ਪੜਚੋਲ ਕਰ ਕੱਢਿਆ ਹੋਵੇ, ਮੇਰੇ ਕੋਈ ਧਿਆਨ 'ਚ ਨਹੀਂ ਜਾ ਸਕੇ, ਜਿਹਨੂੰ ਬੁੱਝਣ 'ਚ, ਜਿਹਨੂੰ ਠੀਕ ਕਰਨ 'ਚ ਸਾਡੀ ਕਿ ਉਹਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਵੀ ਸੀ, ਉਸ ਮੋਰਚੇ ਜਥੇਬੰਦੀ ਨੂੰ ਲੈਣਾ ਬਣਦਾ ਸੀ। ਇੰਨੀਆਂ।
ਸਿੰਘ ਘੋਲੀਆ ਆਏ ਸੀ, ਉਹ ਵੀ ਆਪਣੇ ਵਿਚਾਰ ਆ ਕੇ ਜ਼ਰੂਰ ਰੱਖਣ।
ਕਨਵੈਨਸ਼ਨ ਹੋ ਰਹੀ ਹੈ ਹੁਣ, ਕਿਉਂਕਿ ਜੋ ਅਸੀਂ ਗਲਤ ਵੱਖ-ਵੱਖ ਪੰਜਾਬ ਦੇ।
ਧੰਨਵਾਦ ਦਰਸ਼ਨ ਸਿੰਘ ਜੀ। ਇਹ ਸਾਡੇ ਸਾਥੀ ਬੈਠੇ ਆ, ਕੋਈ ਵੀ ਆਪਣੇ ਮਨ ਦੇ ਵਿੱਚ, ਅਸੀਂ ਸਾਰੇ ਸਿਰ ਜੋੜ ਕੇ ਬੈਠੇ ਆ, ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ।
ਅੱਜ ਦੀ ਮੈਂ ਆਪਣੀ ਜਿਹੜੀ ਗੱਲ ਜਥੇਬੰਦੀ ਦੇ ਵਿੱਚ ਉਹਨਾਂ ਸਾਥੀਆਂ ਦੇ ਵਿੱਚ ਨੁਕਸ ਆਏ, ਐਨੀ ਢਿੱਲ ਨਹੀਂ ਦੇਣੀ ਚਾਹੀਦੀ ਸੀਗੀ। ਤੱਕ ਆ ਪੇਪਰ ਦੇ ਵਿੱਚ ਲਿਖੇ ਗਏ, ਉਹਨਾਂ ਦੇ ਵਿੱਚ ਨੁਕਸ ਸੀ ਉਹ ਲਿਖਿਆ, ਜੋ ਉਹਨਾਂ ਦੇ ਵਿੱਚ ਹੋਰ ਬਿਮਾਰੀ ਦੀ ਹਾਲਤ ਦੇ ਵਿੱਚ ਉਹਨਾਂ ਦੀ ਮੈਨੂੰ ਨਹੀਂ ਲੱਗਦਾ ਵੀ ਲੋੜ ਸੀ। ਹਮਲਾ ਹੈ ਕਿਸਾਨਾਂ ਮਜ਼ਦੂਰਾਂ ਤੇ ਇਨਸਾਫ ਪਸੰਦ, ਕਿਉਂਕਿ ਸਾਥੀ ਉਹ ਅਣਜਾਣ, ਇਕੱਠੇ ਹੋ ਕੇ ਲੜਨ ਦੀ ਲੋੜ ਸੀ। ਅੱਜ ਪੂਰੀ ਸੰਜੀਦਗੀ ਨਾਲ ਫਤਿਹ।
ਨਿਧੀ ਜੀ ਉਹ ਆਪਣੇ ਵਿਚਾਰ ਰੱਖਣਗੇ।
ਪ੍ਰਧਾਨਗੀ ਮੰਡਲ
ਅਸੀਂ
ਉਸ ਸਮੇਂ ਹਕੂਮਤ ਨੇ ਕਨਵੈਨਸ਼ਨ ਦੇ ਵਿੱਚ ਆਮ ਲੋਕਾਂ ਦੇ ਉੱਤੇ ਹਮਲਾ ਬੋਲਿਆ ਗਿਆ। ਇਹ ਸਾਰੀ ਰਣਨੀਤੀ, ਇਹ ਕਨਵੈਨਸ਼ਨ ਸ਼ਾਮਲ ਹੋਇਆ। ਅੱਜ ਅਸਲ ਵਿੱਚ ਮਜ਼ਬੂਤ ਕਰਨ ਦੀ ਲੋੜ ਹੈਗੀ ਹੈ। ਇਹ ਸਾਰੇ ਸਮਝਦੇ ਹੈਗੇ ਹੈ ਹੋਇਆ, ਉਹ ਇੱਥੋਂ ਇਹ ਪ੍ਰਣ ਕਰਕੇ ਜਾਣਗੇ ਵੀ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਮੰਨ ਲਓ ਆਪਦਾ ਜਿਹੜਾ ਪੱਧਰ ਹੈ ਇਹਨੂੰ ਉਨਾ ਹੀ ਤਾਂ ਹਟਾ ਕੇ ਉਹਨੂੰ ਮੰਨ ਲਓ ਜਿਵੇਂ ਨਰੇਗਾ ਦਾ ਇਸ਼ੂ ਹੈ, 100 ਦਿਨ ਕਰਾਉਣ ਦੀ ਲੋੜ ਸੀ, ਪਰ ਭਾਰਤੀ ਜਿਹੜੀ ਹਕੂਮਤ ਹੈ ਕੰਮ ਖੋਹ ਕੇ ਭੀਖ ਮੰਗੇ ਬਣਾਉਣ ਦੀਆਂ ਕਰਤੂਤਾਂ ਇਹਨਾਂ ਦੀਆਂ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਨੂੰ ਆਪਣੇ ਤੌਰ ਤੇ ਇੱਕ ਵਿਉਂਤਬੰਦੀ ਲੈ ਕੇ ਆਉਣ ਦੀ ਲੋੜ ਹੈਗੀ ਹੈ ਵੀ ਇਹਨਾਂ ਘੋਲਾਂ ਦੀ ਅਸੀਂ ਅਗਵਾਈ ਕਿਵੇਂ ਗਾਹਾਂ ਕਰਨੀ ਹੈ, ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਚੀਜ਼ਾਂ ਨੂੰ ਵਿਉਂਤ ਕੇ ਲੈ ਕੇ ਆਵੇ। ਦੂਜੀ ਗੱਲ ਦੋਸਤੋ, ਜੋ ਹਕੀਕਤ ਸੀ ਉਹੀ ਜੀਤ ਘਰਾਚੋਂ ਦੇ ਮੁੰਡੇ ਨਾਲ ਇੱਕ ਕੁਛ ਦਲਿਤ ਇਨਕੁਆਰੀ ਕਮੇਟੀ ਕੀਤੀ, ਉਹਦੇ 'ਚ ਵੀ ਇਹ ਮੰਨ ਲਓ ਜਿਹੜਾ ਪ੍ਰਗਟ ਕਾਲੀ ਝਾੜ ਗੁੱਟ ਹੈਗਾ ਉਹ ਸ਼ਰੇਆਮ। ਧੰਨਵਾਦ ਦੋਸਤੋ।
ਧੰਨਵਾਦ ਸਾਥੀ ਜੀ। ਹੁਣ ਸਾਥੀ ਰੇਸ਼ਮ ਰਟੌਲ ਸੰਖੇਪ ਦੇ ਵਿੱਚ ਤੇ ਬਲਦੇਵ ਜੀਰਾ ਜੀ ਮਗਰ ਤਿਆਰ ਰਹਿਣ, ਆਪਣੀ ਗੱਲ ਰੱਖਣ ਤੇ ਉਸ ਤੋਂ ਬਾਅਦ ਆਪਾਂ ਜ਼ਰੂਰ ਗੀਤ ਲਵਾਵਾਂਗੇ, ਨਹੀਂ ਤਾਂ ਸਿਆਲੂ ਦਿਨ ਕਰਕੇ ਆਪਣੇ ਕੋਲੇ ਟਾਈਮ ਦੀ ਬੜੀ ਕਮੀ ਆ। ਆਪਾਂ ਚਾਹੁੰਦੇ ਆ ਕਿ
ਮੇਰੇ ਕਿਸਾਨ ਜਦੋਂ ਵੰਡ ਤੋਂ ਕੋਈ ਇਹੋ ਜਿਹਾ ਭਰਾ ਚਲਾਕ ਭਰਾ ਹੁੰਦਾ, ਪਰ ਵੀ ਨਾ ਕਿਸੇ ਵੀ ਪ੍ਰੋਗਰਾਮ ਤੇ ਤਿਆਰੀ ਜਾਣ ਦੀ ਕਰਦੇ ਹੀ ਕੋਈ ਨਾ ਕੋਈ ਹਮਲਾ ਬਚਾਉਣ ਵਾਸਤੇ ਮੋਦੀ ਹਕੂਮਤ ਤੋਂ ਹਮਲੇ ਨੂੰ ਵੀ ਉਹ ਆਗੂ ਸੀ ਜਾਂ ਸੂਬਾ ਕਮੇਟੀ ਦੇ ਬਣਾਏ ਸੀ, ਆਪਣੇ ਆਪ ਹੀ ਵੀ ਪਹੁੰਚਦੇ ਸੀ ਆਪਦੀ ਜਿੱਦ ਨਾਲ ਜਾਂ ਸਿੰਘ ਜੀਰਾ ਸਾਡਾ, ਇਹਨੂੰ ਅਸੀਂ ਪੂਰਾ ਰੱਬ ਸਮਝਦੇ ਸੀ, ਸਮਝ ਨਹੀਂ ਆਉਂਦੀ ਸੀ। ਹੁਣ ਵੀ ਜੇ ਸਾਡੇ ਸਾਥੀ ਜਿਹੜੇ ਜ਼ਿੰਮੇ, ਅਸੀਂ ਪੂਰੇ ਖੁਸ਼ ਹਾਂ ਸੀ ਜਿੰਨੇ ਕਿ ਸਾਡੇ ਸਾਥੀ ਇੱਥੋਂ ਵੈਦ ਕਰਕੇ ਗਏ ਸੀ ਕਿ ਪਰ ਕੇ ਵੀ ਜਿਹੜੇ ਸਾਡੇ ਬੰਦੇ ਆ ਸਾਡੇ ਇਸ ਜਥੇਬੰਦੀ ਵਾਸਤੇ ਆ, ਉਹ ਕਿੰਨੇ ਮੋਦੀ ਹਮਲੇ ਤੇ ਹਮਲਾ ਬਿਲਕੁਲ ਜਾਣ ਨੂੰ ਤਿਆਰ ਵੀ ਤੁਸੀਂ ਨਹੀਂ, ਤੁਹਾਨੂੰ ਸੁਨੇਹਾ ਆ ਕੇ ਵੀ ਇਹ ਰੋਕ ਦਿੰਦੇ ਆ, ਪਰ ਕਿ ਅਸੀਂ ਵੀ ਆਏ ਸ਼ੰਭੂ ਬਾਰਡਰ ਤੇ, ਪਰ ਕਿ ਵੀ ਜਦੋਂ ਕੰਮ ਤੋਂ ਰੋਕਿਆ ਜਾਂਦਾ ਇਹੋ ਜਿਹੇ ਸਾਨੂੰ ਬੰਦੇ ਆ ਰਹੇ ਆ ਪੂਰੀ ਆਸ ਨਾਲ। ਸਾਡੇ ਵੀ ਜਿਹੜੇ ਸਾਡੇ ਸਾਥੀਆਂ ਨੇ ਪੂਰਾ ਕੰਮ ਨਹੀਂ ਕੀਤਾ, ਮੈਂ ਖੁਸ਼ ਨਹੀਂ। ਜਿਹੜੇ ਜੀਰਾ ਦੀਆਂ ਮੰਗਾਂ ਤੇ ਅਸੀਂ ਵੱਧ ਚੜ੍ਹ ਕੇ ਬੰਦੇ ਲੈ ਕੇ ਆਵਾਂਗੇ। ਜੈ।
ਸਾਥੀ ਨਰਿੰਦਰ ਨੰਦੀ ਵੱਲੋਂ ਇੱਕ ਰੱਖਿਆ ਗਿਆ ਸੀਗਾ, ਇਹ ਜਿਹੜੇ ਮੌਜੂਦਾ ਹਮਲੇ ਉਹਨਾਂ ਉਹ ਸਾਥੀਓ ਜਿੰਨੇ ਵੀ ਸਾਥੀ ਬਾਹਰ ਗਏ ਹੋ।
ਇਸ ਵੀ ਇਲਾਕੇ ਨਾਲ ਸੰਬੰਧਿਤ ਆ, ਉਹ ਆਗੂ ਜਾ ਕੇ ਜਥੇਬੰਦੀ ਦੀ ਸ਼ੁਰੂਆਤ ਕਰਨ ਵਾਲਾ ਕੰਮ ਆ ਜਿਹੜੀ ਸਾਥੀਆਂ ਵੱਲੋਂ। ਇੱਕ ਤਾਂ ਜਿੰਨਾ ਜੱਟਵਾਦ ਖਤਰਨਾਕ ਆ, ਅਸੀਂ ਹੱਡੀ ਹੰਡਾਇਆ ਸਾਰਿਆਂ ਦੇ 200-250 ਬੰਦੇ ਚੋਂ 4-5 ਬੰਦੇ ਹੀ ਸੀ ਵੀ ਉਹਨਾਂ ਦਾ ਪ੍ਰਚਾਰ ਇਸ ਤਰ੍ਹਾਂ ਦਾ ਰਹਿੰਦਾ ਸੀ ਹਮੇਸ਼ਾ ਹੀ। ਇਸੇ ਨੂੰ ਨਹੀਂ ਲੱਗਦਾ ਕਿ ਵੀ ਕਿਤੇ ਕਿਸੇ ਬੰਦੇ ਦੇ ਕੋਈ ਸਾਹਮਣੇ ਜਾਂ ਮਜ਼ਦੂਰ ਭਰਾਵਾਂ ਨੂੰ ਕਿਤੇ ਲੱਗਿਆ ਹੋਊਗਾ। ਸਮੇਂ ਦੌਰਾਨ ਉਹਨਾਂ ਸਾਥੀਆਂ ਵੱਲੋਂ ਤਾਂ ਰੱਜ ਕੇ ਘਸੇੜੀ ਗਈ ਵਿੱਚ। ਆਪਾਂ ਦੋਹਾਂ ਪਾਸਿਆਂ ਤੋਂ ਹੀ ਕੰਟਰੋਲ ਕਰਕੇ ਰੱਖਣੀ ਖੇਤਰ ਸੀਗਾ। ਅਸੀਂ ਇੱਕ ਵੀ ਪਿੰਡ ਰੌਲਾ ਨਹੀਂ ਪੈਣ ਦਿੱਤਾ, ਇੱਕ ਵੀ ਪਿੰਡ। ਜਿਹੜਾ ਅਪੀਲ ਕੀਤੀ ਗਈ ਹੈ ਕੁਝ ਸਾਥੀਆਂ ਨੂੰ ਵੀ ਸਵੈ ਪੜਚੋਲ ਕਰਕੇ ਵਾਪਸ, ਮੈਨੂੰ ਨਹੀਂ ਜ਼ਿਆਦਾ ਪਤਾਗਾ, ਮੈਂ ਵਰਤਿਆ ਨਹੀਂ ਜ਼ਿਆਦਾ ਉਹਦੇ ਨਾਲ, ਪਰ ਉਸ ਦਿਨ ਦਾ ਹਮਲੇ ਕਰ ਰਿਹਾ ਵਾ ਜਦੋਂ ਕਿ ਉਹਨੂੰ ਪਤਾ ਵੀ ਸੋਸ਼ਲ ਮੀਡੀਆ ਕੋਈ ਵੀ ਜਿਹੜਾ ਰੇਸ਼ਮ ਟੱਚ ਕਰਕੇ ਗਿਆ ਵਾ, ਸੋ ਗਿਣ ਮਿੱਥ ਕੇ ਬੰਦਾ ਕਰਦਾ। ਵੱਲੋਂ ਵਾਰ-ਵਾਰ ਵਾਰਨਿੰਗਾਂ ਦੇਣ ਦੇ ਸਾਡੇ ਜੀਰੇ ਸਵੈ ਪੜਚੋਲ ਕਰਨ ਨੂੰ ਵੀ ਪਤਾ ਨਹੀਂ ਕਿੰਨੇ ਵਾਰੀ ਕਹਿ ਹਟੇ ਆ। ਉਹ ਇੱਕ ਸੁਝਾਅ ਹੀ ਆ, ਕਰਨ ਵਾਲੇ ਬੰਦੇ ਬਥੇਰੇ ਪੈਦਾ ਮਿਲ ਜਾਣਗੇ ਮਜ਼ਦੂਰਾਂ 'ਚ ਕੋਈ, ਪਰ ਉਸੇ ਚੀਜ਼ ਨੂੰ ਉਸੇ ਹੀ ਬੰਦਿਆਂ ਨੂੰ ਬਾਰ-ਬਾਰ ਸਰਕਾਰ ਨਾਲ ਲੜਨ ਦੀ ਬਜਾਏ ਅਸੀਂ ਇਹਨਾਂ ਤੋਂ ਸਵੈ ਪੜਚੋਲਾਂ ਲੈਂਦੇ ਰਵਾਂਗੇ। ਸੋ ਮੇਰੀ ਤਾਂ ਇਹ, ਸੋ ਇਹਨਾਂ ਨੂੰ ਲੋੜ ਨਹੀਂਗੀ, ਮੇਰਾ ਸੁਝਾਅ।
ਸੋ ਹੁਣ ਜਿਹੜੀ ਕਾਰਵਾਈ ਆ ਸਟੇਜ ਦੀ,
ਪੰਡਾਲ 'ਚ ਜੋ ਜਿਹੜੀ ਰਿਪੋਰਟ ਆ ਇਸ ਬੰਦੇ ਜਿਹੜੇ ਇੱਥੇ ਅਸੀਂ ਕਹਿ ਨਹੀਂ ਸਕਦੇ, ਨਾ ਹੀ ਇਹਦੇ ਰਿਪੋਰਟ ਕਿੰਨੇ ਪ੍ਰੋਗਰਾਮ ਕਰਨੇ ਪਾਂਗੇ। ਇਸ ਕਰਕੇ ਉਹ ਜਿਹੜੀ ਰਿਪੋਰਟ ਥਾਣਿਆਂ ਦੇ ਵਿੱਚ ਇਹਨਾਂ ਨੇ।
ਧੰਨਵਾਦ ਸਾਥੀ ਜੀ। ਆ ਜਿਹੜੇ ਬੰਦੇ ਵਿੱਚ ਗਲਤ ਅਨਸਰ ਆ ਜਾਂਦੇ ਰੂਪ ਦੇ ਵਿੱਚ ਮੂਹਰੇ ਲੈ ਠੀਕ ਲੱਗਦੀ ਆ ਤਾਂ ਸਾਰੇ ਹੱਥ ਖੜੇ, ਜਿੰਦਾਬਾਦ। ਜਥੇਬੰਦੀ ਵੱਲੋਂ ਪੰਡੋਰੀ, ਚਲੋ ਇੱਕ ਨੰਬਰ ਵਾਲਾ ਕਰਮਦਿਓਲ ਜੀ, ਕਰਮਦਿਓਲ ਜੀ ਇਹ ਪੜ੍ਹਨਗੇ ਪਹਿਲਾ ਮਤਾ ਉਹਦੇ ਤੇ ਆ। ਆਓ ਜੀ ਕਰਮਦਿਓਲ।
ਆ ਪਹਿਲੇ ਮਤੇ ਤੋਂ ਮੈਂ ਚਾਲੂ ਕਰਨ ਲੱਗਿਆ। ਵਿਰੋਧਤਾ ਕਰਦੀ ਹੈ। ਕਨਵੈਨਸ਼ਨ ਸਮਝਦੀ ਹੈ ਜੀ ਉਦਾਰੀਕਰਨ ਅਤੇ ਸੰਸਾਰੀਕਰਨ ਦੀਆਂ ਵੀ ਵੱਧ ਤੇਜ਼ੀ ਨਾਲ ਮਨੂਵਾਦੀ ਕਰਕੇ ਦੇਸ਼ ਵਿਦੇਸ਼ੀ ਮੋਦੀ ਹਕੂਮਤ ਵੱਲੋਂ ਪਾਸ ਕੀ, ਜਿਸ ਤਹਿਤ ਮਜ਼ਦੂਰ ਜਮਾਤ ਅਧਿਕਾਰ ਹਫ਼ਤੇ ਵਿੱਚ ਔਰਤਾਂ ਨੂੰ ਮਰਦਾਂ ਦੇ ਦੇਸੀ ਕੰਪਨੀਆਂ ਕਾਰਖਾਨਗੀ ਦੇ ਮਜ਼ਦੂਰਾਂ ਨੂੰ ਕੱਢਣ ਦੇ 12 ਘੰਟੇ ਕਰਨ ਦੇ ਅਧਿਕਾਰ ਦੇ ਹੜਤਾਲ ਕਰਨ ਦੇ ਹੱਕ ਉੱਤੇ ਡਾਕਾ ਮਾਰਿਆ ਗਿਆ ਹੈ। ਤੈਅ ਕਰਨ ਪਰ ਅਮਲੀ ਤੌਰ ਤੇ ਕੇਂਦਰੀ ਅਤੇ ਸੂਬਾ ਸਰਕਾਰਾਂ ਵੱਲੋਂ ਇਹ ਲੇਬਰ ਕੋਡ ਮਜ਼ਦੂਰ ਜਿਸ ਤਹਿਤ ਸਾਰੀਆਂ ਸੂਬਾ ਸਰਕਾਰਾਂ ਨੂੰ ਇਸ ਲਈ ਚੱਲ ਰਹੀ ਜਦੋਜਹਿਦ ਨਾਲ ਆਵਾਜ਼ ਬੁਲੰਦ ਕਰਨ ਦਾ ਸੱਦਾ ਦਿੰਦੀ ਹੈ। ਨੰਬਰ 2, ਕਨਵੈਨਸ਼ਨ ਸਮੇਂ ਕੰਮ ਦੇਸੀ ਵਿਦੇਸ਼ੀ ਵੱਡੀਆਂ ਕਾਰਪੋਰੇਟਾਂ ਹੀ ਇਹਨਾਂ ਵੰਡੀ।
ਕਾਰਪੋਰੇਟ ਕੰਪਨੀਆਂ ਦੇ ਹੱਥ ਵਿੱਚ ਚਲਾ ਰੂਪ ਵਿੱਚ ਚਿੱਪ ਵਾਲੇ ਮੀਟਰਾਂ ਰਾਹੀਂ ਚਾਰਜ ਕਰਾਉਣ ਦੇ ਕਿਸਾਨਾਂ ਨੂੰ ਮਿਲਦੀ ਬਿਜਲੀ ਸਖਤ ਵਿਰੋਧ ਕਰੋ। ਕਨਵੈਨਸ਼ਨ ਦੇਸੀ ਕੰਪਨੀਆਂ ਦੇ ਹਮਲੇ ਦਾ ਵਿਰੋਧ ਕਰੋ। ਅੱਜ ਫੈਸਲੇ ਦਾ ਸਖਤ ਵਿਰੋਧ ਕਰਦੀ ਹੈ। ਇਸ ਦੇਸ਼ ਨੂੰ ਹਿੰਦੂ ਕੌਮ ਜਾਂ ਭਾਰਤ ਕੌਮ ਦਾ ਦਰਜਾ ਦੇਣਾ ਭਾਰਤ ਵਿੱਚ ਵਸਦੀਆਂ ਹਿੰਦੂ ਇੱਕ ਧਰਮ ਹੈ, ਕੌਮ ਨਹੀਂ। ਭਾਰਤ ਦੇਸ਼ ਹੈ, ਕੌਮ ਨਹੀਂ। 2014 ਤੋਂ ਭਾਰਤ RRS ਦੇ ਥਾਪੜੇ ਨਾਲ ਚੱਲ ਰਹੀ ਹੈ। ਹਿੰਦੂ ਰਾਸ਼ਟਰ ਦੀ ਉਸਾਰੀ ਵਿੱਚ ਰੋੜਾ ਸਮਝਦੇ ਹੋਏ ਸਿੱਧੇ ਹਮਲੇ ਕਰ ਰਹੀ ਹੈ। ਮਿਲਾ ਕੇ ਘੱਟ ਗਿਣਤੀਆਂ, ਆਦਿਵਾਸੀਆਂ, ਦਲਿਤਾਂ, ਕਮਿਊਨਿਸਟ ਇਨਕਲਾਬੀਆਂ, ਖਾਸ ਕਰਕੇ ਮਾਓਵਾਦੀਆਂ ਉੱਤੇ ਹਮਲਾ ਹੈ। ਆਦਿਵਾਸੀਆਂ, ਦਲਿਤਾਂ ਲਈ ਬਰਾਬਰਤਾ ਦੀ ਮੰਗ ਕਰਦੀ ਹੈ। ਇਹਨਾਂ ਉੱਤੇ ਕੀਤਾ ਜਾ ਰਿਹਾ ਜ਼ਬਰ ਬੰਦ ਕਰਨ ਦੀ ਮੰਗ ਕਰਦੀ ਹੈ। ਇਹ ਮਤੇ ਆਪਾਂ ਤਿੰਨ ਨੇ ਜਿਹੜੇ ਬਾਹਾਂ ਖੜੀਆਂ ਕਰਕੇ ਪ੍ਰਵਾਨ ਕਰਨੇ ਨੇ, ਨਾਰੇ ਲਾ ਕੇ। ਹੈ ਤਵੀ ਛੜਕਾ।
ਆਪਾਂ ਮਤੇ ਪੜ੍ਹਨ ਤੋਂ ਬਾਅਦ ਤੇ ਆਪਾਂ ਕਮੇਟੀ ਦੀ ਚੋਣ ਕਰਨੀ ਆ। ਆਪ ਜੀ ਹਰ ਬੇਰੁਜ਼ਗਾਰ ਨੂੰ ਰੁਜ਼ਗਾਰ ਦਿਓ। ਬੇਰੁਜ਼ਗਾਰੀ ਦੀ ਸਮੱਸਿਆ ਮਨੂਵਾਦੀ ਮੋਦੀ ਹਕੂਮਤ 47 ਦੀ ਨਕਲੀ ਆਜ਼ਾਦੀ ਤੋਂ ਬਾਅਦ ਜ਼ਬਤੀ ਕੀਤੀ ਗਈ ਅਤੇ ਨਾ ਹੀ ਕੀਤੀ ਗਈ। ਇਸ ਦੇ ਉਲਟ ਵਿਕਾਸ ਦੇ ਨਾਂ ਹੇਠ ਕੀਤੇ ਹਰੇ ਇਨਕਲਾਬ ਦੇ ਵਿਕਾਸ ਮਾਡਲ ਖੇਤ ਮਜ਼ਦੂਰਾਂ, ਕਾਰਖਾਨੇ ਦੇ ਮਜ਼ਦੂਰਾਂ, ਛੋਟੇ ਤੇ ਗਰੀਬ ਕਿਸਾਨਾਂ। ਇਸ ਕਾਰਨ ਖੇਤ ਮਜ਼ਦੂਰਾਂ ਅਤੇ ਗਰੀਬ ਕਿਸਾਨਾਂ ਅੰਦਰ ਬੇਰੁਜ਼ਗਾਰੀ ਦਾ ਬੇਥਾਹ ਵਾਧਾ ਹੋ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਲਾਗੂ ਕੀਤੀਆਂ ਨਿੱਜੀਕਰਨ, ਉਦਾਰੀਕਰਨ ਤੇ ਭਾਰਤ ਦੇ ਕੁੱਲ ਪੈਦਾਵਾਰ ਦੇ ਸਾਧਨ ਕੇਂਦਰਿਤ ਹੋ ਗਏ ਹਨ, ਜਿਸ ਕਾਰਨ ਦੀ ਕਿਸਾਨ ਵਿਰੋਧੀ ਵਿਕਾਸ ਮਾਡਲ ਦੀ ਦੇਣ ਹਨ। ਅਤੇ ਜ਼ਮੀਨ ਦੇ ਖੇਤ ਮਜ਼ਦੂਰਾਂ, ਛੋਟੇ ਤੇ ਹਰ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਣ, ਰੁਜ਼ਗਾਰ ਨਹੀਂ ਤਾਂ ਦੀ ਹਮਾਇਤ ਬਾਰੇ ਅੱਜ ਦੀ ਸ਼ੁਰੂ ਕੀਤੇ ਘੋਲ ਦੀ ਪੂਰਨ ਹਮਾਇਤ ਦਾ ਐਲਾਨ ਕਰਦੀ ਹੈ। ਸਾਂਝੇ ਮੋਰਚੇ ਵਿੱਚੋਂ ਵਾਪਸ ਬੁਲਾਉਣ ਦਾ ਫੈਸਲਾ ਕਰਦੀ ਹੈ ਅਤੇ ਨਵੇਂ ਨੁਮਾਇੰਦੇ ਭੇਜਣ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਮੁਕੇਸ਼ ਮਲੌਦ ਦੀ ਪੈਨਸ਼ਨ ਸਾਥੀ ਮੁਕੇਸ਼ ਮਲੌਦ ਦੀ ਰਿਹਾਈ ਲਈ ਕਿਸਾਨ ਲਹਿਰ ਨੂੰ ਝੰਡੇ ਦੇ ਜੋ ਰਹਿੰਦੇ ਹਨ, ਤੁਰੰਤ ਰਿਹਾਈ ਦੀ ਮੰਗ ਕਰਦੀ ਹੈ। ਸੋ ਸਾਥੀਓ, ਰੁਜ਼ਗਾਰ ਰੁਜ਼ਗਾਰ ਦਿਓ, ਮੁਕੇਸ਼ ਮਲੌਦ ਨੂੰ ਰਿਹਾ ਕਰੋ। ਸੋ ਆਓ ਸਾਥੀ ਜੀ, ਹੁਣ ਸਾਥੀ ਸੰਦੀਪ।
ਅੱਜ ਦੀ ਤੇ ਬਹਾਦਰ ਲੋਕੋ, ਸਾਰਿਆਂ ਨੂੰ ਇੱਕ ਅਪੀਲ ਆ ਵਧੀਆ ਤਰੀਕੇ ਦੇ ਨਾਲ, ਕਿਉਂਕਿ ਅੱਜ ਦੀ ਕਨਵੈਨਸ਼ਨ ਬੇਨਤੀ ਆ ਆਪਣਾ ਆਪਣਾ ਚਾਹ ਦਾ ਗਲਾਸ, ਸਰਦੀ ਦਾ ਮੌਸਮ ਹੈ, ਸਮੇਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਬਈ ਆ ਕੇ ਬਹੁਤ ਮਹੱਤਵਪੂਰਨ ਮਤੇ ਆ। ਤੇ ਪਹਿਲਾਂ ਕਿ ਜੇ ਅਸੀਂ ਸਾਡੇ ਕਿਰਤੀ ਲੋਕਾਂ ਨੂੰ ਗੁੰਮਰਾਹ ਵਿੱਚ ਮਸ਼ੀਨਰੀ ਦੇ ਦਖਲ ਨਾਲ ਇਹਨਾਂ ਨੂੰ ਕੰਮ ਦੇਣ ਲਈ, ਇਸ ਰੋਸ ਨੂੰ ਠੰਡਾ ਕਰਨ ਦੇ ਲਈ ਦੂਰ ਲਗਾਤਾਰ ਅੱਗੇ ਵਧਾ ਰਹੀ ਹੈ। ਰਾਸ਼ਟਰਪਤੀ ਦੀ ਮੋਹਰ ਲਵਾ ਕੇ ਇਸ ਕਾਨੂੰਨ ਨੂੰ ਪਾਸ ਕਰਵਾ ਲਿਆ ਹੈ। ਕੰਮ ਸ਼ੁਰੂ ਕਰਨਾ ਹੈ ਜਾਂ ਨਹੀਂ, ਹਿੱਸਾ ਬਜਟ ਦਾ ਇਹ ਕੇਂਦਰ ਦੇ ਹੱਥ ਹੁੰਦਾ ਹੈ, ਸੂਬਾ ਸਰਕਾਰਾਂ ਮਿਲ ਜਾਵੇਗਾ ਕਿ ਜੇਕਰ ਦੇ ਨਾਮ ਚੱਲਦੇ ਕਾਨੂੰਨ ਤੇ ਵੀ ਇਤਰਾਜ਼ ਸੀ, ਕਿਉਂਕਿ ਬੀਜੇਪੀ ਗਾਂਧੀ ਸਰਕਾਰਾਂ ਨੂੰ ਧੱਕਾ ਤੇ ਵਿਤਕਰਾ ਬੰਦ ਕਰੇ। ਪੰਜਾਬੀ ਬੋਲਦੇ ਇਲਾਕੇ ਹਿਮਾਚਲ ਦਾ ਅਧਿਕਾਰ ਤਕਸੀਮ ਕਰਨ ਦੀ ਥਾਂ ਲਗਾਤਾਰ ਕਰਦੀ ਹੈ। ਅੱਗੇ ਅੱਗੇ ਮਤਾ ਨੰਬਰ 9, ਕੇਂਦਰੀ ਅਤੇ ਖੇਤ ਮਜ਼ਦੂਰਾਂ ਨੇ ਅਨੇਕਾਂ ਨੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾਈ। ਸਤਲੁਜ ਯਮੁਨਾ ਲਿੰਕ ਨਹਿਰ ਦੀ ਰਿਹਾ ਹੈ। ਇਹਨਾਂ ਘੋਲਾਂ ਦਾ ਹਲਕਾ ਅਡਾਨੀ ਅੰਬਾਨੀ ਵਰਗੇ ਛੱਤੀਸਗੜ੍ਹ, ਤੇਲੰਗਾਨਾ, ਉੜੀਸਾ ਅੰਦਰ ਆਦੀਵਾਸੀ ਲੋਕ ਧਾਰ ਲਈ ਲੜਾਈ ਲੜ ਰਹੇ ਹਨ। ਇਸ ਲੜਾਈ ਦਾ ਨਿਸ਼ਾਨਾ ਪੁਲਿਸ, ਨੀਮ ਫੌਜੀ ਬਲਾਂ, ਡਰੋਨ, ਹੈਲੀਕਾਪਟਰਾਂ ਅਤੇ ਉਤਾਰੂ ਹੈ। ਗ੍ਰਿਫਤਾਰੀਆਂ ਜਥੇਬੰਦੀਆਂ ਰਹੇ ਹਨ, ਆਤਮ ਸਮਰਪਣ ਕਰ ਰਹੇ ਵਿਰੁੱਧ ਲੜ ਰਹੇ ਸਮੂਹ ਆਦੀਵਾਸੀ ਇੱਕ ਮੁੱਠਤਾ ਦਾ ਪਰ ਬੰਦ ਕਰਨ ਦੀ ਵਾਪਸ ਬੁਲਾਉਣ ਦੀ ਮੰਗ ਕਰਦੇ। ਇਹ ਜਿਹੜੇ ਕਰ ਰਹੀ ਹੈ ਕੇਂਦਰ ਸਰਕਾਰ ਵਿੱਚ ਜਿਹੜੇ ਹੈਗੇ ਆ ਉੱਥੋਂ ਦੇ ਕਿਰਤੀ ਲੋਕਾਂ ਤੇ ਹੈਗਾ ਮਾਰ ਰਹੀ ਆ, ਕਤਲੋ ਗਾਰਤ ਕਰ ਰਹੀ ਆ। ਸਾਰਿਆਂ ਨੇ ਹੱਥ ਖੜੇ ਕਰਨੇ ਆ ਤੇ ਮੈਂ ਨਾਰੇ ਲਵਾਉਂਗਾ ਕੇਂਦਰ ਤੇ ਪੰਜਾਬ।
ਜੀ। ਸੋ ਸਾਥੀਓ, ਵੈਸੇ ਤਾਂ ਸਾਡੇ ਸਾਥੀ ਕਰਮਦਿਓਲ ਨੇ ਦੇ ਵਿੱਚ ਰਹਿ ਗਏ ਸੀ ਸਾਡੀ ਰਿਪੋਰਟ, ਸਾਡੀ ਜਥੇਬੰਦੀ ਦੇ ਖੜੇ ਕਰਕੇ ਪ੍ਰਵਾਨਗੀ ਦਿਓ, ਇਹਨਾਂ ਨੂੰ ਅਸੀਂ ਵਿੱਚ ਜਿਹੜਾ ਸ਼ਾਮਲ ਕਰ ਵੱਧ ਤੋਂ ਵੱਧ ਜ਼ੋਰ ਲਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਆਪਾਂ ਜਿਹੜੀਆਂ ਕਮੇਟੀਆਂ ਖੜੀਆਂ ਕਰਕੇ ਜਥੇਬੰਦੀ ਨੂੰ ਜ਼ੋਰ ਲਾ ਕੇ ਜਥੇਬੰਦੀ ਨੂੰ ਮੂਹਰੇ ਲੈ ਕੇ ਆਉਣਾ।
ਦੇ ਜ਼ਿਲ੍ਹਾ ਸੂਬਾ ਆਗੂ ਆ ਨਾ, ਇਹਨਾਂ ਨੂੰ ਅੰਦਰ ਲੈ ਕੇ ਅੱਜ ਦੀ ਕਨਵੈਨਸ਼ਨ ਉਹਦੇ ਵਿੱਚ ਚਾਰ ਬੰਦਿਆਂ ਦੇ ਕਰਮ ਦਿਓਲ ਜੀ, ਪਰਮਿਸ਼ਨ ਹੋਵੇ, ਤੁਸੀਂ ਇਜਾਜ਼ਤ ਦਿਓ ਜਾਂ ਤੁਸੀਂ ਥੱਲਿਓਂ ਕੋਈ ਬੰਦਾ ਭੇਜ ਸਕਦੇ ਹੋ। ਇਹ ਪੰਜ ਬੰਦੇ ਹੀ ਨਹੀਂ ਕਮੇਟੀ ਚਲਾਉਣਗੇ, ਜਿਹੜੇ ਜ਼ਿਲ੍ਹਿਆਂ ਦੇ ਆਗੂ ਹੋਣਗੇ ਉਹਨਾਂ ਨੂੰ ਉਹਨਾਂ ਮੀਟਿੰਗਾਂ ਦੇ ਵਿੱਚ ਪਾ ਕੇ ਹਰ ਗੱਲ ਤੇ ਚਰਚਾ, ਵਿਚਾਰ ਚਰਚਾ ਕੀਤੀ ਜਾਇਆ ਕਰੂਗੀ। ਹੁਣ ਇਹਨਾਂ ਬਾਰੇ ਸਹਿਮਤੀ ਦਿਓ, ਤੁਸੀਂ ਸਹਿਮਤ ਹੋ? ਸਾਰੇ ਹੱਥ ਖੜੇ ਕਰਕੇ। ਗਿਆਨ ਸਿੰਘ ਸਾਹਿਬ ਵਾਲਾ, ਕਰਮ ਦਿਓਲ ਧੂਰੀ ਤੋਂ, ਜਾਂ ਸਾਡੇ ਤੇ ਛੱਡਦੇ ਤਾਂ ਉਹ ਵੀ।
ਜ਼ਿੰਮੇਵਾਰੀ ਕੀ ਕਿਹੜੇ ਨੇ ਕੀ ਚੱਕਣੀ ਹੈ, ਉਹ ਤੁਸੀਂ ਆਪ ਚਾਰ ਜਣੇ ਅੱਡ ਪਾਸੇ ਤੈਅ ਕਰ ਲਓ।
ਅੱਛਾ, ਵਿੱਤ ਮੁਤਾਬਕ ਲੜ ਸਕਦਾ ਇਹ ਚਾਰ ਸਾਥੀ।
ਉਹਨਾਂ ਨੂੰ ਸਮੱਸਿਆ ਹੁੰਦੀ ਹੈ, ਹੁੰਦੇ ਰਹੇ ਹਾਂ। ਹੁਣ ਵੀ ਉਹਨਾਂ ਨੇ ਸਹਿਯੋਗ ਦੀ ਮੰਗ ਕੀਤੀ ਵੀ ਤੇ ਖਜ਼ਾਨਚੀ ਗਿਆਨ ਸਿੰਘ ਸ਼ਾਹ ਵਾਲਾ ਉਹ ਹੋਣਗੇ, ਤਾਂ ਕਿ ਕੱਲ੍ਹ ਨੂੰ ਕੋਈ ਬਹੁ ਸੰਮਤੀ ਘੱਟ। ਤੇ ਮੈਂ ਹੁਣ ਬੇਨਤੀ ਕਰੂੰਗਾ ਕਿ ਇਹ ਬੇਨਤੀ ਕਰੂੰਗਾ
ਕਨਵੈਨਸ਼ਨ ਦੇ ਵਿੱਚ ਪੂਰੀ ਮਜ਼ਬੂਤ ਕਰਕੇ ਅੱਗੇ ਲਿਜਾ ਉੱਤੇ ਪਹਿਰਾਦਾਰ ਰਹਿ ਕੇ ਉਹਦੇ।
ਉਹ ਤੁਹਾਨੂੰ ਵਿਸ਼ਵਾਸ ਦਿਵਾਉਣਗੇ। ਸੰਦੀਪ ਪੰਡੋਰੀ।
ਸਾਥੀ ਗਿਆਨ ਸ਼ਾਹ ਵਾਲਾ।
ਕਿ ਅਸੀਂ ਮਜ਼ਦੂਰ ਜਮਾਤ ਵਾਸਤੇ ਹਰ ਕੁਰਬਾਨੀ।
ਪਹਿਲਾਂ ਤਿਆਰੀ ਕਮੇਟੀ ਨੇ ਮੇਰੇ ਤੇ ਵਿਸ਼ਵਾਸ, ਮੈਂ ਤੁਹਾਨੂੰ ਦਿਲੋਂ ਵਿਸ਼ਵਾਸ ਦਿਵਾਉਣਾ।
ਨੇ ਸ਼ਬਦ ਵਰਤਿਆ ਕਿ ਅਸੀਂ ਜਥੇਬੰਦੀ ਨਵੀਂ ਖੜੀ ਕਰਨ ਜਾ ਰਹੇ ਹਾਂ। ਨਵੀਂ ਲੀਡਰਸ਼ਿਪ ਦਾ ਸੰਵਿਧਾਨ ਵੀ ਉਹੀ ਹੈ, ਇਹਦਾ ਝੰਡਾ ਵੀ ਉਹੀ ਹੈ। ਅੱਜ ਉਹ ਜਾ ਕੇ ਸ਼ਾਮਲ ਹੋ ਜਿਹੜੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਹੈ ਤੇ ਇਹਨਾਂ ਸਾਥੀਆਂ ਨੇ ਨਹੀਂ ਚੱਕਿਆ ਉਹ ਜਿਹੜਾ ਵੀ ਕਮੇਟੀਆਂ ਕਿ ਇਹ ਅਸੀਂ ਮੋਰਚਾ ਵੀ ਇਹਨਾਂ ਦੀ ਮੰਨਦੀ ਹੈ।
ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ। ਕ੍ਰਾਂਤੀਕਾਰੀ ਕਰਨੈਲ ਖੜਾ, ਉਹਨੂੰ ਉਹ ਝੰਡੇ ਮਿਹਰਬਾਨੀ ਕਰਕੇ।
ਆਪਣੇ ਸੈੱਟ ਸਾਰੇ ਮਤੇ।